ਕਿਸਾਨ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜਿੱਥੇ ਕਿਸਾਨਾਂ ਵੱਲੋਂ ਬਾਰਡਰਾਂ ਤੇ ਜਾ ਕੇ ਦਿੱਲੀ ਵੱਲ ਨੂੰ ਕੂਚ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉੱਥੇ ਹੀ ਪੰਜਾਬ ਵਿੱਚ ਵੀ ਜਥੇਬੰਦੀਆਂ ਵੱਲੋਂ ਟੋਲ ਪਲਾਜ਼ੇ ਫ੍ਰੀ ਕਰਨ ਅਤੇ ਰੇਲ ਰੋਕੋ ਸਮੇਤ ਬੰਦ ਦੀਆਂ ਕਾਲਾਂ ਦਿੱਤੀਆਂ ਜਾ ਰਹੀਆਂ ਹਨ। ਪਰ ਦੂਜੇ ਪਾਸੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 647ਵਾਂ ਪ੍ਰਕਾਸ਼ ਦਿਹਾੜਾ 24 ਫਰਵਰੀ ਨੂੰ ਆ ਰਿਹਾ ਹੈ, ਜਿਸ ਨੂੰ ਲੈ ਕੇ ਵੱਡੀ ਗਿਣਤੀ ਵਿੱਚ ਸੰਗਤਾਂ ਗੁਰੂ ਮਹਾਰਾਜ ਜੀ ਦੇ ਜਨਮ ਸਥਾਨ ਕਾਂਸ਼ੀ ਬਨਾਰਸ ਜਾ ਰਹੀਆਂ ਹਨ, ਜਿਸ ਕਾਰਨ ਡੇਰਾ ਸੱਚਖੰਡ ਬੱਲਾਂ ਦੇ ਮੌਜੂਦਾ ਗੱਦੀ ਨਸ਼ੀਨ 108 ਸੰਤ ਨਿਰੰਜਨ ਦਾਸ ਮਹਾਰਾਜ ਜੀ ਵੱਲੋਂ ਸੰਯੁਕਤ ਕਿਸਾਨ ਮੋਰਚੇ ਨੂੰ ਅਪੀਲ ਕੀਤੀ ਗਈ ਸੀ ਕਿ ਇਹਨਾਂ ਦਿਨਾਂ ਵਿੱਚ ਟ੍ਰੇਨਾਂ ਨਾ ਰੋਕੀਆਂ ਜਾਣ, ਤਾਂ ਜੋ ਸੰਗਤਾਂ ਗੁਰੂ ਮਹਾਰਾਜ ਜੀ ਦੇ ਨਿਰਵਿਘਨ ਦਰਸ਼ਨ ਕਰ ਸਕਣ, ਜਿਸ ਨੂੰ ਵੇਖਦੇ ਹੋਏ ਸੰਯੁਕਤ ਕਿਸਾਨ ਮੋਰਚੇ ਨੇ ਐਲਾਨ ਕੀਤਾ ਹੈ ਕਿ ਉਹਨਾਂ ਵੱਲੋਂ ਸੰਗਤਾਂ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ ਅਤੇ ਟ੍ਰੇਨਾਂ ਨਹੀਂ ਰੋਕੀਆਂ ਜਾਣਗੀਆਂ।
ਬੱਲਾਂ ਵਾਲੇ ਸੰਤਾਂ ਨੇ ਅਪੀਲ ਕੀਤੀ ਹੈ ਐਸਕੇਐਮ ਨੂੰ ਵੀ ਭਗਤ ਰਵਿਦਾਸ ਜੀ ਦੇ ਜਨਮ ਦਿਨ ਤੇ ਟ੍ਰੇਨਸ ਨਾ ਰੋਕੀਆਂ ਜਾਣ। ਅਸੀਂ ਉਹਨਾਂ ਦੀ ਅਪੀਲ ਨੂੰ ਮੰਨਦੇ ਹੋਏ ਫੈਸਲਾ ਕੀਤਾ ਵੀ ਅਸੀਂ ਇਹਨਾਂ ਦਿਨਾਂ ਵਿੱਚ ਗੱਡੀਆਂ, ਰੇਲਾਂ ਜਿਹੜੀਆਂ ਉਹ ਨਹੀਂ ਰੋਕਾਂਗੇ। ਇੱਕ ਸਾਡੀਆਂ ਸਾਰੀਆਂ ਜਥੇਬੰਦੀਆਂ ਦੇ ਵਰਕਰਾਂ ਨੂੰ, ਜ਼ਿਲ੍ਹਾ ਪੱਧਰ ਤੱਕ ਦੇ ਜਿਹੜੇ ਸਾਡੇ ਅਹੁਦੇਦਾਰ ਨੇ, ਉਹਨਾਂ ਨੂੰ ਅਪੀਲ ਹੈ ਵੀ ਕੱਲ੍ਹ ਨੂੰ 11 ਵਜੇ ਹਰ ਜਥੇਬੰਦੀ ਦਾ ਇੱਕ ਇੱਕ ਨੁਮਾਇੰਦਾ ਜ਼ਿਲ੍ਹਾ ਪੱਧਰ ਤੇ ਇਕੱਠੇ ਹੋ ਕੇ ਜਿਹੜਾ ਐਕਸ਼ਨ ਪ੍ਰੋਗਰਾਮ ਅਸੀਂ ਤੈਅ ਕੀਤਾ ਹੈ, ਉਹਦੇ ਵਾਸਤੇ ਕੱਲ੍ਹ ਨੂੰ ਇਕੱਠੇ ਹੋ ਕੇ ਪਰਸੋਂ ਵਾਲੇ ਪ੍ਰੋਗਰਾਮ ਦਾ ਖਾਕਾ ਉਹ ਤਿਆਰ ਕਰ ਲੈਣ। ਇਹ ਤੋਂ ਅੱਗੇ 22 ਤਾਰੀਖ ਨੂੰ ਆਲ ਇੰਡੀਆ ਲੈਵਲ ਤੇ ਅਗਲਾ ਪ੍ਰੋਗਰਾਮ ਕੀ ਦੇਣਾ ਹੈ, ਉਹਦੇ ਲਈ ਨਿਊ ਦਿੱਲੀ 'ਚ ਇੱਕ ਮੀਟਿੰਗ ਹੋ ਰਹੀ ਹੈ ਨੈਸ਼ਨਲ ਬਾਡੀ ਦੀ। ਉਹਦੇ ਵਿੱਚ ਪੰਜਾਬ ਦੇ ਵੀ ਨੁਮਾਇੰਦੇ ਜਿਹੜੇ ਨੇ, ਅਸੀਂ ਉਹਦੇ 'ਚ ਜਾਵਾਂਗੇ। ਇਹ ਅੱਜ ਦੇ ਫੈਸਲੇ ਨੇ।
ਰਾਜੇਵਾਲ ਸਾਹਿਬ, ਜਿਹੜੀ ਅੱਜ ਦੀ ਮੀਟਿੰਗ ਜਿਹੜੀ ਸੈਂਟਰ ਦੇ ਨਾਲ ਹੋਣੀ ਸੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ ਵੀ ਜੋ ਮੀਡੀਆ ਰਿਪੋਰਟਸ ਆ ਰਹੀਆਂ ਵੀ ਕੋਈ ਇਸ ਤਰ੍ਹਾਂ ਦਾ ਫਾਰਮੂਲਾ ਬਣਾਇਆ ਜਾ ਰਿਹਾ ਹੈ ਕੋਈ A2 plus FL ਦੇ ਉੱਤੇ ਕੀਮਤਾਂ ਤੈਅ ਕਰਨ ਦਾ ਫਾਰਮੂਲੇ ਦੇ ਉੱਤੇ ਭਾਅ ਮਿੱਥੇ ਜਾਣ, ਇਹਦੀ ਐਮਐਸਪੀ ਦੀ ਗਰੰਟੀ ਇਸ ਫਾਰਮੂਲੇ ਮੁਤਾਬਕ ਤੈਅ ਕਰਕੇ ਕੋਈ ਆਰਡੀਨੈਂਸ ਕੀਤਾ ਜਾਏ, ਅਸੀਂ ਇਹਦੇ ਨਾਲ ਕਤਈ ਸਹਿਮਤ ਨਹੀਂ। ਜੇ ਉਹ ਇਦਾਂ ਕਰਨਗੇ ਤਾਂ ਸਾਡਾ ਅੰਦੋਲਨ ਹੋਰ ਸਖਤੀ ਨਾਲ ਅੱਗੇ ਵਧੂਗਾ।
ਰਾਜੇਵਾਲ ਸਾਹਿਬ, 20, 21, 22 ਦਾ ਜਿਹੜਾ ਪ੍ਰੋਗਰਾਮ ਹੈ, ਉਹਦੇ ਵਿੱਚ ਰੇਲਾਂ ਵੀ ਰੋਕੀਆਂ ਜਾਣਗੀਆਂ?
ਰੇਲਾਂ ਮੈਂ ਕਿਹਾ ਵੀ ਅਸੀਂ, ਕਿਉਂਕਿ ਸੰਤਾਂ ਨੇ, ਬੱਲਾਂ ਵਾਲੇ ਨੇ ਅਪੀਲ ਕੀਤੀ ਹੈ ਐਸਕੇਐਮ ਨੂੰ ਵੀ ਵਾਰਾਣਸੀ ਜਾਣਾ ਹੈ ਬਹੁਤ ਬਹੁਤ ਸਾਰੀ ਉਹਨਾਂ ਦੀ ਸੰਗਤ ਨੇ, ਇਹਦੇ ਕਰਕੇ ਅਸੀਂ ਫੈਸਲਾ ਕੀਤਾ ਅਸੀਂ ਰੇਲਾਂ ਨਹੀਂ ਰੋਕਾਂਗੇ।
ਦੋ ਤਿੰਨ ਗੱਲਾਂ। ਇੱਕ, ਰੇਲਾਂ ਰੋਕਣ ਦਾ ਅਸੀਂ ਚੇਤਨ ਤੌਰ ਤੇ ਅਜੇ ਫੈਸਲਾ ਨਹੀਂ ਲਿਆ।
ਅਗਰ ਸਰਕਾਰ ਨਹੀਂ ਟੱਸ ਤੋਂ ਮੱਸ ਹੁੰਦੀ ਤਾਂ ਰੇਲਾਂ ਵੀ ਇਹਦੇ ਵਿੱਚ ਆਉਣਗੀਆਂ, ਪਰ 22 ਤੱਕ ਉਡੀਕਣਾ ਪਊਗਾ। ਇੱਕ ਬੇਨਤੀ ਅਸੀਂ ਇਹ ਕਰਦੇ ਹਾਂ ਕਿ ਜਿਹੜੇ ਕਮੈਨਾਂ ਵਾਲੇ ਆ, ਹਜ਼ਾਰਾਂ ਕਮੈਨ ਪੰਜਾਬ ਦੇ ਵਿੱਚੋਂ ਬਾਹਰ ਜਾ ਰਹੀ ਹੈ, ਪਰ ਅੱਜ ਬਾਰਡਰ ਸਾਰੇ ਸੀਲ ਨੇ ਤੇ ਅਸੀਂ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਵੀ ਦਿੰਦੇ ਹਾਂ ਕਿ ਜਿਹੜੇ ਬਾਰਡਰਾਂ ਦੇ ਉੱਪਰ ਕਮੈਨ ਆਪਣਾ ਕੰਮ ਕਰਨ ਲਈ ਜਾਂਦੀ ਹੈ ਜਾਂ ਤੂੜੀ ਵਾਲੀ ਮਸ਼ੀਨ ਜਾਂਦੀ ਹੈ, ਉਹਨਾਂ ਨੂੰ ਉਹਨਾਂ ਬਾਰਡਰਾਂ ਥਾਣੀ ਲੰਘਾਇਆ ਜਾਵੇ, ਜਿਹੜੇ ਖੁੱਲ੍ਹੇ ਬਾਰਡਰ ਹੈ, ਨਾ ਰੋਕਿਆ ਜਾਵੇ। ਦੂਸਰੀ, ਅੱਜ ਦੀ ਮੀਟਿੰਗ ਦੇ ਵਿੱਚ ਸਾਡੇ ਸਹਿਮਤੀਆਂ ਤੋਂ ਇਲਾਵਾ ਉਗਰਾਹਾਂ ਜੀ ਵੀ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ ਆ। ਸਾਂਝੇ ਰੂਪ ਦੇ ਵਿੱਚ ਅਸੀਂ ਇਹ ਜਿਹੜਾ ਫੈਸਲਾ ਕੀਤਾ, ਸਾਰਿਆਂ ਨੇ ਇਹ ਤੇ ਸਹਿਮਤੀ ਜ਼ਾਹਰ
ਪਰ ਇੱਥੇ ਇੱਕ ਬਹੁਤ ਹੀ ਦੁਖਦਾਈ ਅਤੇ ਮਾੜੀ ਗੱਲ ਸਾਹਮਣੇ ਆਈ ਹੈ ਕਿ ਪ੍ਰਧਾਨ ਰਾਜੇਵਾਲ ਵੱਲੋਂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਭਗਤ ਕਹਿ ਕੇ ਸੰਬੋਧਨ ਕੀਤਾ ਗਿਆ ਹੈ, ਜਿਸ ਦੀ ਰਵਿਦਾਸੀਆ ਸਮਾਜ ਸਖਤ ਨਿਖੇਧੀ ਕਰਦਾ ਹੈ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।